ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇੱਕ ਸੂਝਵਾਨ ਲਿਖਾਰੀ ਤੇ ਦਮਦਾਰ ਆਵਾਜ਼ ਦੇ ਮਾਲਕ ਪੰਜਾਬੀ ਗਾਇਕ Arjan Dhillon ਦੀ, ਜਿਨ੍ਹਾਂ ਦੀ ਨਵੀਂ ਆਈ ਐਲਬਮ ਪਤੰਦਰ ਨੇ ਮਿਊਜ਼ਿਕ ਇੰਡਸਟਰੀ 'ਚ ਹਨੇਰੀ ਲਿਆ ਰੱਖੀ ਹੈ। ਵੈਸੇ ਤਾਂ ਇਸ ਐਲਬਮ ਦੇ ਸਾਰੇ ਹੀ ਗੀਤ ਵਧੀਆ ਨੇ, ਪਰ ਇੱਕ ਗੀਤ ਜੋ ਚਾਰੇ ਪਾਸੇ ਸੁਣਨ ਨੂੰ ਮਿਲ ਰਿਹਾ ਹੈ, ਸੜਕਾਂ ਤੇ ਐਂ ਫਿਰਦੇ ਜੋ ਪਿਓ ਦਾ ਰਾਜ ਹੁੰਦਾ ਹੈ। ਟਰੈਕਟਰਾਂ ਤੇ, ਕਾਰਾਂ ਤੇ, ਡੀਜੇ ਤੇ ਹਰ ਪਾਸੇ ਇਸ ਗਾਣੇ ਨੇ ਧੂੜ ਪੱਟ ਰੱਖੀ ਹੈ। ਇੰਸਟਾਗ੍ਰਾਮ ਖੋਲੋ, ਹਰੇਕ ਤੀਜੀ ਚੌਥੀ ਰੀਲ ਇਸ ਗਾਣੇ ਤੇ ਬਣੀ ਦਿਖੇਗੀ। ਮਤਲਬ ਕੁੱਲ ਮਿਲਾ ਕੇ ਗਾਣਾ ਸੁਪਰ ਡੁਪਰ ਹਿੱਟ ਹੋ ਚੁੱਕਿਆ ਹੈ। ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Arjan Dhillon ਦੇ ਪਰਿਵਾਰ ਬਾਰੇ, ਉਹਨਾਂ ਦੇ ਮਿਊਜ਼ਿਕ ਕਰੀਅਰ ਬਾਰੇ ਤੇ ਨਾਲ ਹੀ ਉਹਨਾਂ ਦੀ ਪਰਸਨਲ ਲਾਈਫ ਬਾਰੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਜਨਮ ਚੌਦਾਂ ਦਸੰਬਰ ਉੱਨੀ ਸੌ ਪਚਾਨਵੇਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਭਦੌੜ ਵਿੱਚ ਹੋਇਆ। ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇਹਨਾਂ ਦੀ ਇੱਕ ਛੋਟੀ ਭੈਣ ਵੀ ਹੈ, ਜਿਨ੍ਹਾਂ ਦੇ ਇੱਕੋ ਇੱਕ ਭਰਾ ਨੇ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ Arjan Dhillon ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਰਹੇ। ਇਹਨਾਂ ਨੇ ਆਪਣੇ ਪਿੰਡ ਦੇ ਇੱਕ ਅਕੈਡਮੀ ਰਾਹੀਂ ਦਸਵੀਂ ਦੀ ਪੜ੍ਹਾਈ ਪੂਰੀ ਕੀਤੀ। ਇਸ ਤੋਂ ਬਾਅਦ ਇਹਨਾਂ ਨੇ ਪਿੰਡ ਰਾਹੋਂ ਦੀ ਕਿਰਪਾਲ ਸਾਗਰ ਅਕੈਡਮੀ ਤੋਂ ਪਲੱਸ ਟੂ ਮੈਡੀਕਲ ਦੇ ਵਿੱਚ ਕੀਤੀ। ਇਹਨਾਂ ਨੇ ਮਿਊਜ਼ਿਕ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ ਤੇ ਉਹਨਾਂ ਦੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੈਂ ਮਿਊਜ਼ਿਕ ਦੇ ਵਿੱਚ ਪੀ ਐਚ ਡੀ ਵੀ ਕੰਪਲੀਟ ਕਰਾਂਗਾ। ਸਕੂਲ ਦੇ ਦਿਨਾਂ ਤੋਂ ਹੀ Arjan Dhillon ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਸੀ। ਉਹ ਸਕੂਲ ਦੇ ਵਿੱਚ ਹੋਣ ਵਾਲੇ ਹਰ ਪ੍ਰੋਗਰਾਮ ਦੇ ਵਿੱਚ ਗੀਤ ਗਾਉਣ ਲਈ ਤਿਆਰ ਰਹਿੰਦੇ ਸੀ। ਕਾਲਜ ਟਾਈਮ ਉਹਨਾਂ ਨੇ ਯੂਥ ਫੈਸਟੀਵਲ ਦੇ ਵਿੱਚ ਆਪਣੀ ਗਾਇਕੀ ਦੇ ਪੂਰੇ ਜ਼ੋਰ ਦਿਖਾਏ। ਦਸਵੀਂ ਕਲਾਸ ਤੋਂ ਹੀ Arjan Dhillon ਨੇ ਆਪਣੀ ਕਲਮ ਰਾਹੀਂ ਆਪ ਹੀ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਉਹਨਾਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਕਿੰਨੇ ਸੂਝਵਾਨ, ਤਜਰਬੇਕਾਰ ਤੇ ਉੱਚ ਚੋਟੀ ਦੇ ਲਿਖਾਰੀ ਨੇ। Arjan Dhillon ਨੂੰ ਕਿਤਾਬਾਂ ਪੜ੍ਹਨ ਦਾ ਵੀ ਬਹੁਤ ਸ਼ੌਕ ਹੈ। ਤੁਹਾਨੂੰ ਦੱਸ ਦਈਏ ਕਿ Arjan Dhillon ਦੇ ਪਰਿਵਾਰ ਵਿੱਚੋਂ ਕੋਈ ਵੀ ਮੈਂਬਰ ਪਹਿਲਾਂ ਗਾਇਕੀ ਵਾਲੇ ਪਾਸੇ ਨਹੀਂ ਸੀ। ਹਾਲਾਂਕਿ ਉਹਨਾਂ ਦੇ ਮਾਤਾ-ਪਿਤਾ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਜ਼ਰੂਰ ਨੇ। ਸ਼ਾਇਦ ਉਹਨਾਂ ਕੋਲੋਂ ਹੀ Arjan Dhillon ਨੂੰ ਵੀ ਕਿਤਾਬਾਂ ਪੜ੍ਹਨ ਦਾ ਸ਼ੌਕ ਪਿਆ। ਸੋਸ਼ਲ ਮੀਡੀਆ ਉੱਤੇ ਜਦੋਂ ਕੋਈ ਵੀਡੀਓ ਪਾਉਂਦੇ ਨੇ ਤਾਂ ਉੱਥੇ ਵੀ ਤੁਸੀਂ ਉਹਨਾਂ ਦੇ ਪਿੱਛੇ ਦੇ ਆਲੇ ਦੁਆਲੇ ਕਿਤਾਬਾਂ ਹੀ ਕਿਤਾਬਾਂ ਦੇਖ ਸਕਦੇ ਹੋ। ਜੋ ਯਾਰ ਦੋਸਤ ਕਾਲਜ ਟਾਈਮ ਵਿੱਚ Arjan Dhillon ਦੇ ਗੀਤ ਸੁਣ ਸੁਣ ਕੇ ਵਾਹ ਵਾਹ ਕਰਦੇ ਸੀ, ਉਹਨਾਂ ਯਾਰਾਂ ਨੇ Arjan Dhillon ਦਾ ਗਾਇਕ ਬਣਨ ਤੋਂ ਪਹਿਲਾਂ ਬਹੁਤ ਸਾਥ ਦਿੱਤਾ। ਹੁਣ ਵੀ ਉਹ ਯਾਰ ਬਾਈ ਦੇ ਨਾਲ ਖੜੇ ਨੇ। ਉਹਨਾਂ ਦਿਨਾਂ ਦੇ Arjan Dhillon ਉਹਨਾਂ ਦੇ ਯਾਰਾਂ ਦੋਸਤਾਂ ਨਾਲ ਇੱਕ ਲਾਈਵ ਵੀਡੀਓ Song ਕਾਫੀ ਵਾਇਰਲ ਹੋਇਆ ਸੀ, ਜਿਸ ਦੇ ਬੋਲ ਨੇ ਕੁੜੀ ਪੱਟੀ ਮੈਂ ਬਾਦਲ ਕੇ ਪਿੰਡ ਦੀ, ਕਹਿੰਦੀ ਜੋਬ ਮੈਂ ਲਗਾ ਦੂੰ ਤੈਨੂੰ ਸਰਕਾਰੀ। ਉਹਨਾਂ ਦੇ ਦੋਸਤ ਗਗਨ ਹਾਂਜਰਾ ਨੇ ਹਰਵਿੰਦਰ ਸਿੱਧੂ ਨੂੰ Arjan Dhillon ਦੇ ਗੀਤ ਲਿਖਣ ਦੀ ਕਲਾ ਬਾਰੇ ਦੱਸਿਆ।
ਉਦੋਂ ਹਰਵਿੰਦਰ ਸੰਧੂ ਪੰਜਾਬੀ ਗਾਇਕ Nimrat khaira ਲਈ ਗੀਤ ਵੀ ਲੱਭ ਰਹੇ ਸੀ। Arjan Dhillon ਦਾ ਇੱਕ ਗੀਤ Nimrat khaira ਦੀ ਆਵਾਜ਼ ਦੇ ਵਿੱਚ ਰਿਲੀਜ਼ ਹੋਣਾ ਸਿਲੈਕਟ ਕਰ ਲਿਆ ਗਿਆ। ਨੌ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਇਹ Song release ਕੀਤਾ ਗਿਆ, ਜਿਸ ਦਾ ਨਾਂ ਸੀ ਸੂਟ, ਜਿਸ ਨੂੰ ਕਿ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਅੱਜ ਇਸ ਗਾਣੇ ਨੂੰ YouTube ਉੱਤੇ ਸੱਤ ਸਾਲ ਪੂਰੇ ਹੋ ਚੁੱਕੇ ਨੇ। ਇਸ ਗਾਣੇ ਨੂੰ YouTube ਉੱਤੇ ਦਸ ਕਰੋੜ ਤੋਂ ਵੀ ਵੱਧ ਲੋਕ ਦੇਖ ਤੇ ਸੁਣ ਚੁੱਕੇ ਨੇ। ਇਸ ਤੋਂ ਬਾਅਦ ਵੀ Nimrat khaira ਨੇ Arjan Dhillon ਤੋਂ ਬਹੁਤ ਸਾਰੇ ਗੀਤ ਲਿਖਵਾਏ, ਜਿੱਦਾਂ ਕਿ ਰਾਣੀ ਹਾਰ, ਟੌਰ, ਲਹਿੰਗਾ ਤੇ ਸੱਜਣਾ। Arjan Dhillon ਦੇ ਲਿਖੇ ਤੇ Nimrat khaira ਦੇ ਗਾਣੇ ਸਾਰੇ ਤੇ ਸਾਰੇ ਸੁਪਰ ਡੁਪਰ ਹਿੱਟ ਰਹੇ। ਲੋਕਾਂ ਨੇ ਇਹਨਾਂ ਸਾਰੇ ਗਾਣਿਆਂ ਨੂੰ ਰਜਵਾਂ ਪਿਆਰ ਦਿੱਤਾ। ਇਸ ਇਸ ਤੋਂ ਬਿਨਾਂ ਹੋਰ ਕਈ ਪੰਜਾਬੀ ਕਲਾਕਾਰਾਂ ਨੇ ਵੀ Arjan Dhillon ਦੇ ਗੀਤ ਲਏ, ਜਿਵੇਂ ਕਿ ਨਿਸ਼ਾਨ ਭੁੱਲਰ ਨੇ ਮੁੱਛ, ਗੁਰਨਾਮ ਭੁੱਲਰ ਨੇ ਉਧਾਰ ਚੱਲਦਾ ਗੀਤ ਲਿਆ, ਹਸਤਿੰਦਰ ਨੇ ਪਿੰਡ ਪੁੱਛਦੀ ਗੀਤ Arjan Dhillon ਤੋਂ ਲਿਆ। ਇਹ ਗੀਤ ਹਿੱਟ ਹੋਣ ਤੋਂ ਬਾਅਦ Arjan Dhillon ਦਾ ਨਾਂ ਚੰਗੇ ਲਿਖਾਰੀਆਂ ਦੇ ਵਿੱਚ ਆਉਣ ਲੱਗ ਪਿਆ। ਹੁਣ Arjan Dhillon ਨੇ ਸੋਚਿਆ ਕਿ ਲੋਹਾ ਗਰਮ ਹੈ ਤੇ ਸੱਟ ਮਾਰ ਦੇਣੀ ਚਾਹੀਦੀ ਹੈ। ਸੋ ਉਹਨਾਂ ਨੇ ਆਪਣੇ ਗੀਤਾਂ ਨੂੰ ਵੇਚ ਕੇ ਕਮਾਏ ਪੈਸੇ ਤੋਂ ਹੀ ਆਪਣੇ ਖੁਦ ਦੇ ਗੀਤ ਰਿਕਾਰਡ ਕਰਵਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਆਪਣਾ ਸਭ ਤੋਂ ਪਹਿਲਾ ਗੀਤ ਸਾਲ ਦੋ ਹਜ਼ਾਰ ਅਠਾਰਾਂ ਨੂੰ ਤਰਸੇਮ ਜੱਸੜ ਦੀ ਅਫਸਰ ਮੂਵੀ ਦੇ ਵਿੱਚ ਗਾਇਆ, ਜਿਸ ਦਾ ਨਾਮ ਹੈ ਇਸ਼ਕ ਜਿਹਾ। ਉਹਨਾਂ ਦਾ ਗਾਇਆ ਇਹ ਪਹਿਲਾ Song super duper hit ਰਿਹਾ। ਉਸ ਤੋਂ ਬਾਅਦ ਤਾਂ ਜਿਵੇਂ ਉਹਨਾਂ ਨੇ ਹਿੱਟ ਗੀਤਾਂ ਦੀ ਹਨੇਰੀ ਲਿਆ ਦਿੱਤੀ। ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਸਗੋਂ ਹੜ੍ਹ ਦੇ ਪਾਣੀ ਵਾਂਗੂ ਅੱਗੇ ਹੀ ਵੱਧਦੇ ਚਲੇ ਗਏ। ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਗੀਤਾਂ ਦੇ ਢੇਰ ਲਾ ਦਿੱਤੇ। ਬਾਈ ਬਾਈ, ਪੋਨੀ ਜੱਟ ਦੀ, ਜਾਨੇਮਨ ਸ਼ੇਰਾ, ਸਾਂਭ ਲਈ ਜਿਹੇ ਸੁਪਰ ਹਿੱਟ ਗੀਤ ਉਹਨਾਂ ਨੇ ਲੋਕਾਂ ਦੀ ਝੋਲੀ ਪਾਏ ਤੇ ਲੋਕਾਂ ਨੇ ਉਹਨਾਂ ਦੇ ਗਾਣਿਆਂ ਦਾ ਪੂਰਾ ਮੁੱਲ ਮੋੜਿਆ। ਹੁਣ Arjan Dhillon ਦੇ ਪਸੰਦੀਦਾ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਸਵੀਂ ਬਾਰ੍ਹਵੀਂ ਵਿੱਚ ਉਹ ਲਤਾ ਮੰਗੇਸ਼ਕਰ, ਆਸ਼ਾ ਸਿੰਘ, ਮਸਤਾਨਾ ਚਮਕੀਲਾ ਤੇ ਜੇਜੀਬੀ ਵਰਗੇ ਕਲਾਕਾਰਾਂ ਨੂੰ ਸੁਣਦੇ ਰਹੇ, ਜੋ ਕਿ ਉਹਨਾਂ ਨੇ ਖੁਦ ਆਪਣੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ। ਜੇ ਅੱਜ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਤੇ Nimrat khaira Arjan Dhillon ਦੇ ਫੇਵਰੇਟ ਆਰਟਿਸਟ ਨੇ। Arjan Dhillon ਨੂੰ ਦਿਲਜੀਤ ਦੋਸਾਂਝ ਦਾ ਰਾਂਝਾ ਗੀਤ ਤੇ Nimrat khaira ਦਾ ਐਨਾ ਤਾਂ ਰਵਾਇਆ ਕਰ Song ਬਹੁਤ ਪਸੰਦ ਹੈ। ਉਹਨਾਂ ਨੂੰ ਅਮਰਜੋਤ ਚਮਕੀਲੇ ਦਾ ਗਾਇਆ ਗੀਤ ਮੇਰਾ ਜੀ ਕਰਦਾ ਬਹੁਤ ਵਧੀਆ ਲੱਗਦਾ ਹੈ। ਸੋ Arjan Dhillon ਪੁਰਾਣੇ ਗੀਤ ਸੁਣਨ ਦੇ ਕਾਫੀ ਜ਼ਿਆਦਾ ਸ਼ੌਕੀਨ ਨੇ। ਨਾਲ ਹੀ Arjan Dhillon ਕਰਨ ਔਜਲਾ, ਦਿਲਜੀਤ ਦੋਸਾਂਝ ਤੇ Nimrat khaira ਦੇ ਚੰਗੇ ਦੋਸਤ ਵੀ ਨੇ। ਉਹ ਇਹਨਾਂ ਸਾਰੇ ਪੰਜਾਬੀ ਕਲਾਕਾਰਾਂ ਦੇ ਦਿਲੋਂ ਰਿਸਪੈਕਟ ਕਰਦੇ। ਆਪਣੀ ਇੱਕ ਇੰਟਰਵਿਊ ਦੇ ਵਿੱਚ ਉਹ ਕਰਨ ਔਜਲਾ ਤੇ ਦਿਲਜੀਤ ਦੋਸਾਂਝ ਦੀ ਤਾਰੀਫ ਕਰਦੇ ਨਜ਼ਰ ਆਏ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਉਹ ਬਿਨਾਂ ਕਿਸੇ ਕੰਟਰੋਵਰਸੀ ਦੇ ਆਪਣੀ ਮਿਹਨਤ ਨਾਲ ਅੱਗੇ ਆਏ ਨੇ। ਪਰ ਫੇਰ ਵੀ YouTube ਉੱਤੇ ਕਈ ਇਹੋ ਜਿਹੇ ਚੈਨਲ ਵੀ ਮੌਜੂਦ ਨੇ ਜੋ ਬਿਨਾਂ ਕਿਸੇ ਕਾਰਨ ਸਿਰਫ ਵਿਊ ਲੈਣ ਦੇ ਚੱਕਰ 'ਚ ਉਹਨਾਂ ਦਾ ਨਾਂ ਕਿਸੇ ਹੋਰ ਪੰਜਾਬੀ ਕਲਾਕਾਰਾਂ ਨਾਲ ਜੋੜ ਦਿੰਦੇ ਨੇ, ਜਿਸ ਦਾ ਕੋਈ ਮਤਲਬ ਨਹੀਂ ਹੁੰਦਾ।
ਇਹੋ ਜਿਹੇ ਝੂਠੇ ਪੱਤਰਕਾਰਾਂ ਲਈ Arjan Dhillon ਨੇ ਇੱਕ ਗੀਤ ਵੀ ਗਾਇਆ ਸੀ, ਜਿਸ ਦੇ ਬੋਲ ਨੇ ਦੱਸ ਕਿਹਦੀ ਰੇਲ ਬਣਾਉਣੀ ਆ, ਤੇਰਾ ਯਾਰ ਆ ਪੱਤਰਕਾਰ ਕੁੜੇ। ਬੇਸ਼ੱਕ ਸਾਨੂੰ Arjan Dhillon ਦੇ ਗੀਤਾਂ ਵਿੱਚੋਂ ਇਸ਼ਕ ਤੇ ਬੇਲਪੁਣਾ ਨਜ਼ਰ ਆਉਂਦਾ ਹੈ, ਪਰ ਫਿਰ ਵੀ Arjan Dhillon ਚੰਗੀ ਤਰ੍ਹਾਂ ਜਾਣਦਾ ਹੈ ਕਿ ਕਿਵੇਂ ਉਹਨਾਂ ਨੇ ਚੱਲ ਰਹੇ ਪੰਜਾਬ ਦੇ ਮੁੱਦਿਆਂ ਨੂੰ ਆਪਣੇ ਗੀਤਾਂ ਦੇ ਵਿੱਚ ਪਰੋਣਾ ਹੈ। ਫਿਰ ਵੀ ਉਹ ਆਪਣੇ ਗੀਤਾਂ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਕਰ ਦਿੰਦੇ ਨੇ। ਉਹਨਾਂ ਦਾ ਗਾਇਆ ਗੀਤ ਸੁਰਮੇ ਆਉਣ ਤਰੀਕਾ ਤੇ ਪੰਜਾਬ ਕਿੱਥੇ ਦਬਦਾ ਕੀ ਪਤਾ ਵਰਗੇ ਗੀਤ ਇਸ ਗੱਲ ਦਾ ਸਬੂਤ ਨੇ ਕਿ ਹਾਲੇ ਵੀ ਪੰਜਾਬ ਦੇ ਵਿੱਚ ਚੰਗੇ ਤੇ ਸੂਝਵਾਨ ਲਿਖਾਰੀ ਹੈਗੇ ਨੇ, ਜੋ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰਦੇ ਰਹਿੰਦੇ ਨੇ। ਸੋ ਤੁਹਾਨੂੰ Arjan Dhillon ਦਾ ਕਿਹੜਾ ਗੀਤ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।